ਮੈਂ ਜਦੋਂ ਇੰਗਲੈਂਡ ਗਿਆ ਸੀ, 3 ਮਹੀਨੇ ਦਰ ਦਰ ਦੀਆਂ ਠੋਕਰਾਂ ਖਾਧੀਆਂ ਸੀ। ਨੌਕਰੀ ਦਿੰਦੇ ਸੀ ਅੰਗਰੇਜ਼ ਮੈਨੂੰ? ਦਾੜ੍ਹੀ ਕੱਟ ਕੇ ਆ, ਪਗੜੀ ਲਾਹ ਕੇ ਆ, ਤਾਂ ਨੌਕਰੀ ਮਿਲੇਗੀ।
ਬੱਚਿਆਂ ਦੀ ਫੀਸ ਦੇ ਨਾਲ ਨਾਲ ਸਾਡੀ ਬਿਜਾਈ ਦਾ ਵੀ ਖਿਆਲ ਰੱਖ ਰਹੇ ਆ। ਸਾਡੇ ਘਰਾਂ ਜਾ ਕੇ ਸਾਡਾ ਜੋ ਵੀ ਨੁਕਸਾਨ ਹੋਇਆ, ਉਹਦੀ ਉਹ ਭਰਪਾਈ ਕਰ ਰਹੇ ਨੇ।
ਪਾਣੀ ਆਉਣ ਕਰਕੇ ਸਾਡੇ ਖੇਤਾਂ ਦੇ ਵਿੱਚ ਜੋ ਵੀ ਫਸਲ ਸੀ, ਸਾਰੀ ਬਰਬਾਦ ਹੋ ਗਈ। ਉਹਦਾ ਕਰਕੇ ਸਾਡਾ ਮੁਸ਼ਕਲ ਸੀਗਾ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਦੀ ਫੀਸ ਦੇਣੀ ਬਹੁਤ ਮੁਸ਼ਕਲ ਸੀ।
ਅਪ੍ਰੈਲ ਤੋਂ ਬਾਅਦ ਬੱਚਿਆਂ ਤੇ ਮੈਂ ਸਮਝਾ ਹੀ ਲੈਣਾ। ਮੇਰੇ ਕੋਲ 2 ਲੱਖ ਬੱਚਾ ਜੀ, ਆਪਣੇ ਬੱਚਿਆਂ ਤੋਂ ਵੱਧ ਕੇ ਪਿਆਰ ਕਰਦਾ। ਮੇਰੇ ਦੋਨੋਂ ਬੱਚੇ ਅਖੰਡ ਪਾਠ ਵੀ ਕਰਦੇ ਜੇ, ਕੀਰਤਨ ਵੀ ਕਰਦੇ, ਇੰਗਲੈਂਡ ਦੇ ਜੰਮਪਲ ਜੇ। ਤੇ ਮੈਂ ਜਦੋਂ ਇੰਗਲੈਂਡ ਗਿਆ ਸੀ, 3 ਮਹੀਨੇ ਦਰ ਦਰ ਦੀਆਂ ਠੋਕਰਾਂ ਖਾਧੀਆਂ ਸੀ। ਨੌਕਰੀ ਦਿੰਦੇ ਸੀ ਅੰਗਰੇਜ਼ ਮੈਨੂੰ? ਦਾੜ੍ਹੀ ਕੱਟ ਕੇ ਆ, ਪਗੜੀ ਲਾਹ ਕੇ ਆ, ਤਾਂ ਨੌਕਰੀ ਮਿਲੇਗੀ। ਪਰ ਸਾਡਾ ਗੁਰੂ ਕੀ ਕਹਿੰਦਾ ਹੈ? ਤੂੰ ਮੇਰਾ ਕਹਿਣਾ ਮੰਨ ਲੈ, ਤੇਰਾ ਕੰਮ ਮੈਂ ਕਰ ਦਿਆਂਗਾ। ਇਹ ਵਿਸ਼ਵਾਸ ਕਦੀ ਕਰੋ, ਵਿਸ਼ਵਾਸ। ਉਹਦਾ ਕਹਿਣਾ ਕਿੱਥੋਂ ਮਿਲੇਗਾ? ਪਤਾ ਲੱਗਿਆ ਗੁਰੂ ਗ੍ਰੰਥ ਸਾਹਿਬ। ਆਪਾਂ ਪੜ੍ਹਦੇ ਹੀ ਕੋਈ ਨਹੀਂ। ਬੱਚਿਆਂ ਨੂੰ ਸਮਝਾਉਣਾ ਆਸਾਨ, ਬੱਚਿਓ, ਤੁਸੀਂ ਕਿਤਾਬਾਂ ਬੈਗ ਲੈ ਕੇ ਆਏ, ਬੱਚੇ ਝੱਟ ਮੰਨ ਜਾਂਦੇ ਆ। ਮੈਂ ਕਿਹਾ ਫਿਰ ਅੱਜ ਤੋਂ ਬਾਅਦ ਆਪਣੇ ਬੈਗ ਨੂੰ ਰੋਜ਼ ਮੱਥਾ ਟੇਕ ਦਿਆ ਕਰਨਾ, ਧੂਪ ਤੇ ਅਗਰਬੱਤੀ ਮੈਂ ਦੇ ਦਾਂਗਾ, ਫੇਰੀ ਜਾਣਾ। ਬੱਚੇ ਹੱਸ ਪੈਂਦੇ ਆ। ਬੱਚੇ ਪੜ੍ਹਦੇ ਆ, ਵਿਚਾਰ ਕੇ ਪੜ੍ਹਦੇ ਆ, ਸਹੀ ਜਵਾਬ ਦਿੰਦੇ ਆ, ਪਾਸ ਹੋ ਜਾਂਦੇ ਆ। 20-25 ਸਾਲਾਂ ਬਾਅਦ ਡਾਕਟਰ।
ਮੇਰਾ ਬੱਚਾ ਐਸੇ ਸਕੂਲ 'ਚ ਪੜ੍ਹਦਾ ਹੈ। ਉਹਨਾਂ ਦੇ ਅੱਜ ਫੀਸ ਐਜੂਕੇਟ ਪੰਜਾਬ ਵਾਲਿਆਂ ਨੇ ਮਾਫ ਕਰਾਤੀ, ਸਾਰੇ ਪੂਰੇ ਸਾਲ ਦੀ ਦਿੱਤੀ ਫੀਸ। ਮੈਂ ਇਹਨਾਂ ਦਾ ਬਹੁਤ ਬਹੁਤ ਸੰਸਥਾ ਦਾ ਧੰਨਵਾਦ ਕਰਦਾ ਜੀ। ਨਾਲ ਸਾਡੇ ਬੱਚਿਆਂ ਦੀ ਫੀਸ ਦੇ ਨਾਲ ਨਾਲ ਸਾਡੀ ਬਿਜਾਈ ਦਾ ਵੀ ਖਿਆਲ ਰੱਖ ਰਹੇ ਆ। ਸਾਡੇ ਘਰਾਂ ਜਾ ਕੇ ਸਾਡਾ ਜੋ ਵੀ ਨੁਕਸਾਨ ਹੋਇਆ, ਉਹਦੀ ਉਹ ਭਰਪਾਈ ਕਰ ਰਹੇ ਨੇ। ਮੈਂ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕਿੰਨਾ ਕੁ ਮੁਸ਼ਕਲ ਜਿਹੜਾ ਹੋਇਆ ਪਿਆ ਸੀ ਹੜ੍ਹਾਂ ਤੋਂ?
ਬਹੁਤ ਬੁਰਾ ਹਾਲ ਹੈ ਪਿਆ ਉਧਰ ਤਾਂ ਜਾ ਕੇ ਤੁਸੀਂ ਦੇਖੇ ਹੋਣੇ ਵੀਡੀਓ, ਤਕਰੀਬਨ ਸਤਲੁਜ ਦਰਿਆ ਨੇ ਬਹੁਤ ਤਬਾਹੀ ਮਚਾਈ ਹੈ ਸਾਡੀ। ਅਸੀਂ ਖੇਤੀਬਾੜੀ ਕਰਦੇ ਹਾਂ, ਉਹਦੇ ਤੇ ਨਿਰਭਰ ਸਾਡਾ ਖਰਚਾ ਹੈ ਤੇ ਸਾਡਾ ਝੋਨਾ ਜੋ ਫਸਲ ਹੈ ਉਹ ਖਰਾਬ ਹੋ ਗਈ। ਉਹ ਖਰਾਬ ਹੋਣ ਕਰਕੇ ਸਾਡਾ ਫੀਸਾਂ ਦਾ, ਬੱਚਿਆਂ ਦੀ ਪੜ੍ਹਾਈ ਦਾ ਇਹ ਸੰਸਥਾ ਨੇ ਬਹੁਤ ਧਿਆਨ ਰੱਖਿਆ, ਇਹਨਾਂ ਦਾ ਧੰਨਵਾਦ ਜੀ।
ਹਾਂਜੀ, ਮੇਰਾ ਪਿੰਡ ਹੈ ਜੀ ਕਾਲੇਕੇ ਥਾੜ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਇਹਨਾਂ ਸੰਸਥਾ ਦੇ ਪੰਜਾਬ ਐਜੂਕੇਟ ਪ੍ਰੋਜੈਕਟ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹਨਾਂ ਸਾਡੇ ਬੱਚਿਆਂ ਦੇ ਆਉਣ ਵਾਲੇ ਸਮੇਂ ਦੇ ਜੇ ਸਤੰਬਰ ਤੋਂ ਲੈ ਕੇ ਮਾਰਚ ਤੱਕ ਸਾਰੀ ਫੀਸ ਕਲੀਅਰ ਕਰਤੀ ਹੈ ਜੀ, ਕਿਉਂਕਿ ਸਾਡੇ ਪਾਣੀ ਆਉਣ ਕਰਕੇ ਸਾਡੇ ਖੇਤਾਂ ਦੇ ਵਿੱਚ ਜੋ ਵੀ ਫਸਲ ਸੀ, ਸਾਰੀ ਬਰਬਾਦ ਹੋ ਗਈ। ਉਹਦਾ ਕਰਕੇ ਸਾਡਾ ਮੁਸ਼ਕਲ ਸੀਗਾ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਦੀ ਫੀਸ ਦੇਣੀ ਬਹੁਤ ਮੁਸ਼ਕਲ ਸੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਡੀ ਔਖੇ ਸਮੇਂ ਦੇ ਵਿੱਚ ਬਾਂਹ ਫੜੀ ਆ, ਬੱਚਿਆਂ ਦੇ ਭਵਿੱਖ ਬਾਰੇ ਸੋਚਿਆ ਵਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਤਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਪਾਣੀ ਦੇ?
ਹਾਂਜੀ, ਜੇ ਸੋਚਿਆ ਜਾਵੇ ਪਾਣੀ ਦੇ ਵਿੱਚ ਤਾਂ ਬਹੁਤ ਮਾੜੇ ਹਾਲਾਤ ਸੀ। ਉਸ ਟਾਈਮ ਤਾਂ ਐਂ ਲੱਗਦਾ ਸੀ ਜਿਵੇਂ ਮਤਲਬ ਕਿ ਫਸਲ ਤਾਂ ਦੂਰ ਦੀ ਗੱਲ ਆ, ਪਾਣੀ ਤਾਂ ਦੇਖ ਕੇ ਲੱਗਦਾ ਸੀ ਵੀ ਆਪਣੀ ਆਪ ਦੀ ਜਾਨ ਨੂੰ ਵੀ ਖਤਰਾ ਵਾ। ਬਾਕੀ ਜਿੱਦਾਂ ਜਿੱਦਾਂ ਪਾਣੀ ਲਹਿ ਗਿਆ, ਉਸ ਤੋਂ ਬਾਅਦ ਲੋੜਾਂ ਮੁਤਾਬਕ ਫਿਰ ਹੋਰ ਲੋੜਾਂ ਵੱਧ ਗਈਆਂ, ਜਿਨ੍ਹਾਂ ਨੂੰ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਪੂਰਾ ਕੀਤਾ ਵਾ।
ਬੱਚਿਆਂ ਦੀ ਫੀਸ ਤੋਂ ਲੈ ਕੇ ਖਾਦ ਬੀਜ ਸਾਰੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਕਰਨ ਰਹੀਆਂ। ਹਾਂਜੀ, ਇਹਨਾਂ ਦੇ ਨਾਲ ਨਾਲ ਹੋਰ ਵੀ ਸੰਸਥਾਵਾਂ ਵਾਂ, ਉਹ ਵੀ ਇਹਨਾਂ ਵੱਲ ਧਿਆਨ ਦੇ ਕੇ ਤੇ ਆਪਣਾ ਜੋ ਵੀ ਆ ਲੋੜਾਂ ਪੂਰੀਆਂ ਕਰਨ ਰਹੀਆਂ ਵਾ।
ਕੁਝ ਉਮੀਦ ਬੱਝੀ ਹੈ ਕਿ ਤੁਹਾਡੀ ਜਿਹੜੀ ਮਦਦ ਹੋਈ ਹੈ, ਕੁਝ ਹੈਲਪ ਹੋਈ ਹੈ?
ਹਾਂਜੀ, ਬਹੁਤ ਜ਼ਿਆਦਾ ਉਮੀਦ ਬੱਝੀ ਹੈ ਜੀ।